ਕੀ ਹਾਲ ਚਾਲ ਆ ਸਾਰਿਆਂ ਦੇ, ਠੀਕ ਠਾਕ ਹੋ? ਲੈ ਤੁਹਾਨੂੰ ਸ਼ੌਂਕ ਕਰਾਈਏ। ਇੱਕ ਤਾਂ ਆਹ ਦੇਖੋ ਰੋਜਾ ਜਿਹਾ ਫਿਰਦਾ ਗਾ, ਕਾਲੀ ਪੂਛ, ਖੱਟੀਆਂ ਅੱਖਾਂ, ਤੇ ਇੱਕ ਉਹ ਫਿਰਦਾ ਰੋਜਾ ਜਿਹਾ, ਦੇਖੋ ਕਿੰਨਾ ਸੋਹਣਾ ਕਬੂਤਰ ਆ। ਤੇ ਮਿੱਤਰੋ ਇੱਕ ਆਹ ਸਾਹ ਅੱਖ ਉੱਡ ਗਿਆ, ਹੋ ਹੋ ਸਾਹ ਅੱਖਾਂ ਦੇਖੋ ਕਿੰਨਾ ਘੈਂਟ ਆ ਕਬੂਤਰ ਹਨਾ। ਤੇ ਆਹ ਕਬੂਤਰ ਅਵਾਰਾ ਨੇ ਦੇਖੋ, ਰੱਤੇ ਕਾਲੇ ਚਿੱਟੇ ਡੱਬੇ ਕਿੰਨੇ ਸੋਹਣੇ ਸੋਹਣੇ ਨੇ। ਆ ਦੇਖੋ ਡੱਬਾ ਕਿੰਨਾ ਘੈਂਟ ਆਉਂਦਾ ਮੂਹਰੇ, ਆ ਦੇਖੋ ਆਹ ਚਿੱਟੀਆਂ ਕੰਨੀਆਂ ਦੀ ਡੱਬੀ, ਇੱਕ ਆਹ ਡੱਬਾ ਆਉਂਦਾ। ਆਹ ਦੇਖਾ ਸ਼ਾਹ ਅੱਖਾਂ ਦੇਖੋ ਯਾਰ ਕਿੰਨਾ ਪਿਆਰਾ ਬੱਚਾ, ਸ਼ਾਹ ਅੱਖਾਂ ਗਾ ਇਹ। ਤੇ ਇੱਕ ਉਹ ਕਾਲੀ ਜਿਹੀ ਪੂਛ ਦਾ ਬਹੁਤ ਚੰਗਾ ਕਬੂਤਰ, ਇੱਕ ਇੱਥੇ ਉਹ ਇੱਥੇ ਰੋਜਾ ਜਿਹਾ ਫਿਰਦਾ ਸੀ, ਉਹ ਪਤਾ ਨਹੀਂ ਕਿੱਧਰ ਲੰਘ ਗਿਆ, ਇੱਕ ਉਹ ਫਿਰਦਾ ਕਾਲਾ ਡੱਬਾ ਜਿਹਾ। ਤੇ ਮਿੱਤਰੋ ਜੇ ਇਹ ਪੰਜਾਬ 'ਚ ਹੁੰਦੇ ਕਿੱਥੇ ਹੁੰਦੇ? ਕਹਿੰਦੇ ਐ ਨਹੀਂ ਪਤਾ ਇਹਨਾਂ ਦੇ ਕੈਂਚੀ ਲਾ ਕੇ ਬੱਚੇ ਪਲਾਈ ਜਾਂਦੇ ਹੁੰਦੇ ਡੱਬ- ਡੁੱਬੜੇ, ਐ ਨਹੀਂ ਪਤਾ ਇਹਨਾਂ ਦੇ ਨਾ ਕੈਂਚ ਦੇਖੋ ਰੱਤੇ ਜਿਹੇ ਤਾਂ ਹੁਣ ਪੱਕੀ ਬੱਚੇ ਪਲਾਉਂਦੇ ਹੁੰਦੇ ਉਹ ਤੋਂ ਤਾਂ, ਐ ਨਹੀਂ ਪਤਾ ਗੱਲੇ ਤੇ ਜਾਂਦੇ। ਜੇ ਇੱਥੇ ਆਪਣੇ ਪੰਜਾਬ ਵਾਲੇ ਚਿੜੀ ਮਾਰ ਹੁੰਦੇ ਹੁਣ ਇਹਨਾਂ ਨੂੰ ਗੋਲ ਕਰ ਦਿੰਦੇ। ਜਿਹਨੂੰ ਮੈਂ ਬਹੁਤ ਵਾਰ ਬੇਨਤੀਆਂ ਕਰਤੀਆਂ ਵੀ ਚਿੜੀ ਮਾਰੋ, ਕਰ ਦੋ ਪਲਾਈ ਵੀਜ਼ਾ ਇਹਨਾਂ ਨੂੰ। ਕਿਹੜੇ ਕਿਹੜੇ ਪਿੰਡ ਦੇ ਚਿੜੀ ਮਾਰ ਨੇ ਜਿਹੜੇ ਇਹਨਾਂ ਨੂੰ ਗੋਲ ਕਰ ਦੇਣਗੇ ਵੀ ਛੱਡਦੇ ਨਹੀਂ ਹੈਗੇ, ਵੀ ਕਿਉਂ ਦੇਣਗੇ ਕਬੀਲਦਾਰੀ ਇਹਨਾਂ ਦੀ ਜਮਾਂ ਹੀ। ਦੱਸੋ ਫਿਰ, ਕਰੋ ਮਾੜਾ ਜਿਹਾ ਚਾਨਣਾ ਜ਼ਰੂਰ ਵੀ ਕਿਹੜੇ ਪਿੰਡ ਦੇ ਹੈਗੇ ਨੇ ਚਿੜੀ ਮਾਰ ਜਿਹੜੇ ਇਹਨਾਂ ਦਾ ਕਬੀਲਦਾਰੀ ਇਹਨਾਂ ਦੀ ਕਿਉਂ ਦੇਣਗੇ। ਓਕੇ ਜੀ, ਸਤਿ ਸ੍ਰੀ ਅਕਾਲ ਜੀ।